ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਅੱਜ ਗੁਰਦੁਆਰਾ ਬੋਹੜ ਸਾਹਿਬ ਚਾਸਵਾਲ ਵਿਖੇ ਜ਼ਿਲ੍ਹਾ ਮੀਤ ਪ੍ਰਧਾਨ ਭੁਪਿੰਦਰ ਸਿੰਘ ਫਤਿਹਪੁਰ ਦੀ ਪ੍ਰਧਾਨਗੀ ਹੇਠ ਵਿਸ਼ੇਸ਼ ਮੀਟਿੰਗ ਹੋਈ। ਇਸ ਮੌਕੇ ਸੰਬੋਧਨ ਕਰਦਿਆਂ ਭੁਪਿੰਦਰ ਸਿੰਘ ਨੇ ਕਿਹਾ, ਭਾਰਤ ਪਾਕਿਸਤਾਨ ਵਿਚਾਲੇ ਪਿਛਲੇ ਕੁਝ ਦਿਨਾਂ ਤੋਂ ਛਾਏ ਜੰਗ ਦੇ ਬੱਦਲ ਅੱਜ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਦੋ ਦੋਵਾਂ ਦੇਸ਼ਾਂ ਵਿਚਕਾਰ ਵਿਚੋਲਗੀ ਨਿਭਾਉਂਦਿਆਂ ਰਾਜ਼ੀਨਾਮਾ ਕਰਵਾਉਂਦਿਆਂ ਜੰਗਬੰਦੀ ਤੇ ਕੀਤੇ ਗਏ ਐਲਾਨ ਨੂੰ ਸੁਣਨ ਸੁਣਦਿਆਂ ਹੀ ਜਿੱਥੇ ਪੂਰੇ ਦੇਸ਼ ਵਾਸੀਆਂ ਦੇ ਨਾਲ ਖਾਸ ਕਰਕੇ ਪੰਜਾਬ ਵਾਸੀਆਂ ਨੇ ਸੁੱਖ ਦਾ ਸਾਹ ਲਿਆ, ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਧੰਨਵਾਦ ਕੀਤਾ। ਭਾਦਸੋਂ ਤੋਂ ਭਰਪੂਰ ਸਿੰਘ ਮਟਰਾ ਦੇ ਨਾਲ ਸੁਨੀਲ ਕੌੜਾ ਦੀ ਰਿਪੋਰਟ।
ਅੱਜ ਦਾ ਆਪਾਂ ਜਿਹੜੀ ਮੀਟਿੰਗ ਰੱਖੀ ਆ, ਇਹ ਇਕੱਠ ਆਪਾਂ ਨੇ ਰੱਖਿਆ ਸ਼ੁਕਰਾਨਾ ਸ਼ੁਕਰਾਨਾ ਕਰਨ ਵਾਸਤੇ, ਕਿਉਂਕਿ ਜੰਗ ਜਿਹੜੀ ਜੰਗ ਹੈ, ਇੱਕ ਛੋਟਾ ਜਿਹਾ ਸ਼ਬਦ ਹੈ, ਦੋ ਅੱਖਰਾਂ ਦਾ ਹੀ ਸ਼ਬਦ ਹੈ, ਪਰ ਇਹ ਜੰਗ ਦੀ ਤਬਾਹੀ ਬਹੁਤ ਹੈ। ਇਹ ਜੰਗ ਨੂੰ ਰੋਕਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਤੇ ਉਹਨਾਂ ਦੀ ਪਾਰਟੀ ਵੱਲੋਂ ਤੇ ਸਰਬ ਜਿਹੜੇ ਪੰਜਾਬ ਦੇ ਲੋਕਾਂ ਵੱਲੋਂ ਜੰਗਬੰਦੀ ਦਾ ਸੁਨੇਹਾ ਦਿੱਤਾ ਗਿਆ ਕਿ ਅਸੀਂ ਜੰਗ ਨਹੀਂ ਚਾਹੁੰਦੇ, ਕਿਉਂਕਿ ਜੰਗ ਜੇ ਲੱਗੂ ਤਾਂ ਦੋ ਪੰਜਾਬਾਂ ਦੀ ਤਾਂ ਤਬਾਹੀ ਪੱਕੀ ਆ। ਜਾਪਾਨ ਦੇ ਵਿੱਚ ਜਦੋਂ ਬੰਬ ਸਿੱਟੇ ਗਏ ਨੇ, ਉਹਨਾਂ ਦੀ ਕਪੈਸਿਟੀ ਬਹੁਤ ਘੱਟ ਸੀ। ਉਹਨਾਂ ਦਾ ਜਦੋਂ ਬੰਬ ਗਿਰਦਾ ਨਾ, ਉਹਦਾ ਟੈਂਪਰੇਚਰ ਜਿਹੜਾ ਹੁੰਦਾ ਉਹ ਬਹੁਤ ਉੱਚੀ ਡਿਗਰੀ ਦਾ ਹੁੰਦਾ, ਸੌ ਦਰਜੇ ਦੇ ਪਾਣੀ ਪਿਘਲ ਜਾਂਦਾ, ਪਾਣੀ ਉਬਲ ਜਾਂਦਾ। ਇਹ ਜੇ ਥੋੜ੍ਹਾ ਜਿਹਾ ਹੋਰ ਕਰੀਏ ਤਾਂ ਲੋਹਾ ਵੀ ਪਿਘਲ ਜਾਂਦਾ ਦੋ ਸੌ ਦਰਜੇ ਤੇ ਸੈਂਟੀਗ੍ਰੇਡ ਤੇ। ਇਹ ਜਿਹੜੇ ਬੰਬ ਨੇ, ਇਹਨਾਂ ਦੇ ਚਾਰ ਹਜ਼ਾਰ ਸੈਂਟੀਗ੍ਰੇਡ ਟੈਂਪਰੇਚਰ ਹੋਣਾ ਜਦੋਂ ਬੰਬ ਨੇ ਗਿਰਨਾ। ਲੋਹਾ ਤਾਂ ਲੋਹਾ, ਬਿਲਡਿੰਗਾਂ ਵੀ ਪਿਘਲ ਜਾਣੀ, ਜਿਹੜਾ ਪਰਮਾਣੂ ਬੰਬ ਨੇ। ਇਹ ਤਬਾਹੀ ਨੂੰ ਰੋਕਣ ਵਾਸਤੇ ਜਿਹੜਾ ਉਪਰਾਲਾ ਕੀਤਾ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ, ਇਹਨਾਂ ਨੇ ਲੈਟਰ ਵਗੈਰਾ ਲਿਖੇ, ਟਰੰਪ ਨੂੰ ਲਿਖੇ ਜਾਂ ਹੋਰ ਜਿਹੜੀਆਂ ਵੱਡੀਆਂ ਜਥੇਬੰਦੀਆਂ ਨੇ, ਜਿਹੜੇ ਵੱਡੀ ਸਰਕਾਰਾਂ ਨੇ, ਉਹਨਾਂ ਨੂੰ ਲਿਖੇ। ਉਹ ਲਿਖਣ ਤੋਂ ਬਾਅਦ ਇੱਥੇ ਮੁਜ਼ਾਹਰੇ ਵੀ ਕੀਤੇ, ਪ੍ਰੋਟੈਸਟ ਕੀਤੇ, ਮੰਗ ਪੱਤਰ ਵੀ ਦਿੱਤੇ, ਜਿਨ੍ਹਾਂ ਦਾ ਅਸਰ ਹੋਇਆ ਕਿ ਜੰਗ ਰੁਕ ਗਈ। ਠੀਕ ਆ, ਥੋੜ੍ਹੀ ਬਹੁਤੀ ਛੇੜਖਾਨੀ ਤਾਂ ਹੁੰਦੀ ਓ ਰਹਿੰਦੀ ਆ, ਤਾਂ ਚੱਲਦੀ ਰਹਿੰਦੀ। ਉਹ ਟਰੰਪ ਦਾ ਤੇ ਸਰਦਾਰ।
ਕਰਦੇ ਹਾਂ ਇਸ ਮਾਨ ਦਾ ਔਰ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ, ਜਿਨ੍ਹਾਂ ਦੇ ਸਦਕਾ ਇਹ ਮੀਟਿੰਗ, ਇਹ ਮਤਲਬ ਜਿਹੜੀ ਜੰਗ ਹੈ, ਇਹ ਟਾਲੀ ਗਈ, ਕਿਉਂਕਿ ਇਹਦੇ ਜੰਗ ਦੇ ਨਾਲ ਜਿੱਥੇ ਪਾਕਿਸਤਾਨ ਦਾ ਨੁਕਸਾਨ ਹੋਣਾ ਸੀ, ਹਿੰਦੁਸਤਾਨ ਨਾਲੋਂ ਘੱਟ ਨੁਕਸਾਨ ਮਤਲਬ ਹੋਣਾ ਸੀ ਔਰ ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਹੋਣਾ ਸੀ। ਇਸ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਕੋਸ਼ਿਸ਼ ਕੀਤੀ ਵੀ ਮਤਲਬ ਮਾਨ ਸਾਹਿਬ ਨੂੰ ਮਤਲਬ ਲੈਟਰ ਲਿਖੇ ਜਾਂ ਸੁਨੇਹਾ ਭੇਜਿਆ ਵੀ ਉਹ ਉਪਰਾਲਾ ਕਰਨ ਵੀ ਇਹ ਜੰਗਬੰਦੀ ਹੈ ਜਿਹੜੀ ਰੋਕੀ ਜਾਵੇ। ਮਾਨ ਸਾਹਿਬ ਦੇ ਉਪਰਾਲੇ ਤਹਿਤ ਇਹ ਜੰਗ ਹੈ ਜਿਹੜੀ ਰੋਕੀ ਗਈ। ਵਾਹਿਗੁਰੂ ਜੀ ਕਾ ਖਾਲਸਾ ਜੀ।
ਜੋ ਮਾਨ ਸਾਹਿਬ ਨੇ ਵਧੀਆ ਤਰੀਕੇ ਨਾਲ ਕੰਮ ਉਲੀਕਿਆ, ਸਾਡੀ ਜੰਗਬੰਦੀ ਰੋਕਿਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਲੈਟਰ ਲਿਖ ਕੇ ਤਾਂ ਪੰਜਾਬ ਥੋੜ੍ਹੀ ਸ਼ਾਂਤੀ ਦਾ ਮਾਹੌਲ ਹੋਇਆ ਤੇ ਮੈਂ ਤਾਂ ਉਹਨਾਂ ਦਾ ਦਿਲੋਂ ਤਹਿ ਦਿਲੋਂ
ਵਾਹਿਗੁਰੂ ਖਾਲਸਾ। ਇਹ ਤੋਂ ਬਾਅਦ ਦੋ ਮਿੰਟ ਵਾਸਤੇ।
ਉਹਦੇ ਫਿਰ ਆਪਾਂ ਮੀਟਿੰਗ ਦੇ ਵਿੱਚ ਇਹ ਪ੍ਰੋਗਰਾਮ ਨੂੰ ਲੈ ਆਂਦਾ ਵੀ ਹੁਣ ਕੋਈ ਫਾਇਦਾ ਨਹੀਂ ਗਾ ਉਹ ਦੇਣ ਦਾ, ਤੇ ਆਪਾਂ ਮੀਟਿੰਗ ਦੇ ਵਿੱਚ ਇੱਕ ਸੁਨੇਹਾ ਲਾ ਦਈਏ। ਇਹ ਜਿਹੜੀ ਮੀਟਿੰਗ ਵੀ ਹੋ ਰਹੀ ਹੈ, ਇਹ ਕੋਈ ਇਕੱਲੀ ਪਾਰਟੀ ਦੀ ਨਹੀਂ ਹੋ ਰਹੀ। ਸਾਡਾ ਸੁਨੇਹਾ, ਜਿਹੜੇ ਵੀ ਲੋਕ ਪੰਜਾਬ ਦੇ ਵਿੱਚ ਵੱਸਦੇ ਨੇ, ਜਿਹੜੀ ਮਰਜ਼ੀ ਧੜੇ ਨਾਲ ਹੋਣ, ਜਿਹਦੇ ਨਾਲ ਮਰਜ਼ੀ ਹੋਣ, ਪਰ ਆਪਾਂ ਇਕੱਠੇ ਹੋ ਕੇ ਆਪਣੀ ਨਸਲਕੁਸ਼ੀ ਨੂੰ ਬਚਾਈਏ। ਜੇ ਉਹ ਜੰਗ ਹੋ ਜਾਂਦੀ ਤਾਂ ਚੜ੍ਹਦਾ ਪੰਜਾਬ ਤੇ ਲਹਿੰਦੇ ਪੰਜਾਬ ਦਾ ਕੱਖ ਨਹੀਂ ਸੀ ਰਹਿਣਾ। ਸਾਡੀ ਕੋਈ ਵੀ ਇੱਥੇ ਜਿਹੜਾ ਟਰੰਪ ਸਾਹਿਬ ਨੇ ਤੇ ਯੂ ਐਨ ਓ ਦੇ ਮੈਂਬਰਾਂ ਨੇ ਇਹ ਸਾਡੀ ਜੰਗ ਬੰਦ ਕਰਾਈ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਟਰੰਪ ਸਾਹਿਬ ਨੂੰ ਵੀ ਜਿਹੜਾ ਆਹ ਖਿੱਤਾ ਪੰਜਾਬ ਦਾ, ਸਾਨੂੰ ਸਾਡਾ ਪੰਜਾਬ ਦਾ ਜਿਹੜਾ ਖਿੱਤਾ ਹੈ, ਸਿੱਖ ਰਾਜ ਦਿੱਤਾ ਜਾਵੇ। ਅਸੀਂ ਇੰਡੀਆ ਨਾਲ ਵੀ ਵਰਤਾਂਗੇ, ਅਸੀਂ ਪਾਕਿਸਤਾਨ ਨਾਲ ਵੀ ਵਰਤਾਂਗੇ, ਅਸੀਂ ਚੀਨ ਨਾਲ ਵੀ ਵਰਤਾਂਗੇ। ਇਹ ਤਿੰਨੇ ਦੇਸ਼ਾਂ ਲਵੇ ਪਰਮਾਣੂ ਹਥਿਆਰ ਨੇ, ਇਹਨਾਂ ਦਾ ਇੱਟ ਕੁੱਤੇ ਦਾ ਵੈਰ ਹੈ। ਜੇ ਕਦੇ ਵੀ ਉਹ ਚੱਲ ਜਾਂਦਾ, ਸਾਰਿਆਂ ਨਾਲੋਂ ਵੱਧ ਨੁਕਸਾਨ ਪੰਜਾਬ ਦਾ ਹੋਣਾ, ਚਾਹੇ ਇੱਥੇ ਸਾਡਾ ਹਿੰਦੂ ਵੀ ਰਹਿੰਦਾ, ਚਾਹੇ ਮੁਸਲਮਾਨ ਰਹਿੰਦਾ, ਚਾਹੇ ਈਸਾਈ ਰਹਿੰਦਾ, ਚਾਹੇ ਸਿੱਖ ਰਹਿੰਦੇ ਨੇ। ਉਹ ਬੰਬ ਨੇ ਕੁਛ ਨਹੀਂ ਦੇਖਣਾ ਵੀ ਕੌਣ ਰਹਿੰਦਾ, ਕੌਣ ਨਹੀਂ ਰਹਿੰਦਾ, ਉਹਨੇ ਸਾਰਿਆਂ ਦਾ ਖਾਤਮਾ ਕਰ ਦੇਣਾ ਸੀ, ਕਰ ਵੀ ਦੇਣਾ। ਪਰ ਸਾਡੀ ਇੱਥੇ ਬਫਰ ਸਟੇਟ ਜਦੋਂ ਬਣ ਜੂਗੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਾਰਿਆਂ ਨੂੰ ਬਰਾਬਰਤਾ ਦਿੱਤੀ ਹੋਈ ਸੀ, ਓਕਣੇ ਇੱਥੇ ਬਰਾਬਰਤਾ ਰਹੂਗੀ, ਕਾਇਮ ਰਹੂਗੀ। ਇੱਕਣੇ ਮੰਦਰ ਰਹਿਣਗੇ, ਇੱਕਣੇ ਮਸੀਤਾਂ ਰਹਿਣਗੀਆਂ, ਇੱਕਣੇ ਗਿਰਜੇ ਰਹਿਣਗੇ, ਇੱਕਣੇ ਗੁਰਦੁਆਰਾ ਸਾਹਿਬ ਰਹਿਣਗੇ, ਸਾਰੇ ਸੁਖੀ ਬਸਣਗੇ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਮਹਾਰਾਜ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਸਾਡੇ ਤੇ ਮਿਹਰ ਭਰਿਆ ਹੱਥ ਰੱਖੋ। ਅਸੀਂ ਇਹ ਜੰਗ ਨਹੀਂ ਚਾਹੁੰਦੇ, ਅਸੀਂ ਅਮਨ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।